ਬਾਈ ਅਰੁਣ ਦੁਬੇ, ਆਲ ਇੰਡੀਆ ਕੁਸ਼ਤੀ ਨਿਊਜ਼ ਉਚੇਚੇ ਤੌਰ ਤੇ ਸਾਡੇ ਪਿੰਡ ਪੁੱਜੇ ਹੋਏ ਆ, ਭਰਵਾਂ ਸਵਾਗਤ ਹੈ। ਨਿੱਘੀ ਜੀ ਆਇਆਂ ਨੂੰ ਆਖਦੇ ਇੱਥੇ ਪੁੱਜਣ ਤੇ। ਬਾਈ ਗਗਨ ਤੇ ਜਤਿੰਦਰ।
ਹੈਲੋ, ਬਹੁਤ ਬਹੁਤ ਧੰਨਵਾਦ ਹਰਜੀਤ ਜੀ। ਤੇ ਮਾਣ ਇਹਨਾਂ ਬੋਲਾਂ ਲਈ ਕੋਦੇ ਕਰ, ਬਹੁਤ ਧੰਨਵਾਦ ਹੈ। ਉੱਥੇ ਹੀ ਦਿਲਬਾਗ ਸਿੰਘ ਸਪੇਨ, ਗੁਰਵਿੰਦਰ ਸਿੰਘ ਸਪੇਨ। ਨਵਜੋਤ ਇਹਨਾਂ ਵੱਡੇ ਮਾਣ ਦੇ ਨਵਜੋਤ ਇਹਨਾਂ ਬੋਲਾਂ ਦੇ ਬਹੁਤ ਧੰਨਵਾਦ। ਖੜੇ ਆ ਯਾਰ।
ਧੰਨਵਾਦ ਬਾਈ ਗੁਰਲਾਲ ਢਿੱਲੋਂ, ਹਰਪਾਲ ਢਿੱਲੋਂ,
55।
ਜਸਕਰਨ ਢਿੱਲੋਂ, ਗੁਰਜੰਟ ਢਿੱਲੋਂ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ। ਪਲੀਜ਼ ਡਿਸਪਲਿਨ। ਆਪਣੇ ਕਮੇਟੀ ਨੂੰ ਬੇਨਤੀ, ਬੈਠੋ ਜੀ। ਮੈਂ ਕਹਿੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਬੇਨਤੀ ਹੈ ਵੀ ਪਲੀਜ਼ ਅਖਾੜੇ ਪਾਸੇ ਦੇ ਵਿੱਚ
ਬੈਠੋ, ਕੁਰਸੀਆਂ ਜੇ ਬੈਠਣਗੇ।
2 ਮਿੰਟਾਂ ਦੀ ਭਰੀ।